ਮੇਰੇ ਵੀਰੋ, ਗਰਾਊਂਡ ਦੇ ਵਿੱਚ ਆਇਆ। ਉਸ ਤੋਂ ਬਾਅਦ ਰਾਣਾ ਮੱਝ ਮਾਝੇ ਦੀ ਕਬੱਡੀ ਦਾ ਕਹਿੰਦੇ ਟਾਪ ਦਾ ਵੱਡਾ ਮੱਲ, ਕਹਿੰਦੇ ਮਾਝਾ ਮਾਲਵਾ ਦੁਆਬੇ ਵਿੱਚ ਚਰਚ ਰਹੀ ਹੈ। ਹੁਣ ਕਹਿੰਦੇ ਧੀਰਾ ਸੈਦੋ ਵਾਲੀ ਹੈ, ਦੇਬੋ ਭੰਡਾਲ ਆਵੇ ਜੀ, ਦੁਨੀਆ ਦੇ ਚਰਚੇ ਨੇ ਦੇਬੇ ਭੰਡਾਲ ਦੇ। ਹੁਣ ਕਹਿੰਦੇ ਕਹਿੰਦਾ ਬਿਹਾਰੀ ਪੁਰੀ ਆ। ਉਸ ਤੋਂ ਬਾਅਦ ਕਲਵੀਰਾ ਪੀਰ ਨੰਗਰ ਵਾਲਾ, ਜਗਦੀਪ ਮੰਝ ਦੁਨੀਆ ਦਾ ਟਾਪ ਦਾ ਖਿਡਾਰੀ ਰਿਹਾ ਤੇ ਜਗਤਾਰ ਲੱਖਣ ਕੇ ਪੱਡੇ ਜਿਹੜਾ ਰੇਡਾ ਸੋਹਣੀਆਂ ਕੱਢੇ। ਉਸ ਤੋਂ ਬਾਅਦ ਇਹਨੂੰ ਮੋਨੀ ਭਾਜੀ ਹੁਣ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ। ਉਹ ਕਹਿੰਦੇ ਸਿਕੰਦਰ ਕਾਜਰੀ ਵਾਲਾ ਤੇ ਕਹਿੰਦੇ ਰਾਣੇ ਭਾਜੀ ਹੋਣਾ ਨੂੰ ਦੱਸਣ ਦੀ ਲੋੜ ਨਹੀਂ, ਸੱਬਾ ਗੁਰਦਾਸਪੁਰੀਆ ਕਿੱਥੇ, ਸੱਬਾ ਗੁਰਦਾਸਪੁਰੀਆ ਆਹ ਸਿਕੰਦਰ ਕਹਿੰਦੇ ਕਾਜਰੀ ਵਾਲੇ ਨੇ ਦੁਨੀਆ ਭਰ ਦੇ ਚਰਚੇ ਕਰਾਏ ਹੈ। ਚਰਨਜੀਤ ਕੋ ਸਾਹਿਬ ਉਧਰ ਸਾਡੇ ਉਹਨਾਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਮੁਸਤਾਬਾਦ ਤੋਂ ਸਾਡੇ ਗਰਾਊਂਡ ਦੇ ਵਿੱਚ ਕਬੱਡੀ ਦੇ ਸਟਾਰ ਤੇ ਇਧਰ ਸੁਪਰਸਟਾਰ ਕਬੱਡੀ ਦੇ ਮੇਰੇ ਵੀਰੋ ਮਹਾਰਥੀ ਖਿਡਾਰੀ ਉਹ ਦੇਬਾ ਭੰਡਾਲ, ਉਹ ਕਹਿੰਦੇ ਰਾਣਾ ਵੰਝ, ਸੱਬਾ ਗੁਰਦਾਸਪੁਰੀਆ, ਨੇਕੀ ਸਿੱਧਵਾਂ, ਕਿੰਨਾ ਬਿਹਾਰੀਪੁਰੀਆ, ਰਾਜੂ ਨਿਜ਼ਾਮਪੁਰੀਆ ਹੈ। ਦੁਨੀਆ ਦੇ ਮਹਾਰਥੀ ਸੱਦੇ ਹੋਏ ਹੈ। ਕੁਲਬੀਰਾ ਪੀਲੀ ਨਗਰ ਹੈ, ਜਗਦੀਪ ਬੰਜ ਤੇ ਨਾਲ ਧੀਰਾ ਸੈਦੋ ਵਾਲੀ ਹੈ, ਚਰਨਜੀਤ ਕੋਚ ਸਾਹਿਬ ਤੇ ਕਹਿੰਦੇ ਸਾਰੇ ਮੇਰਾ ਬਹੁਤ ਬਹੁਤ ਧੰਨਵਾਦ ਹੈ। ਜਗਤਾਰ ਲਖਣ ਕੇ ਪੱਡੇ ਜਿਹੜਾ ਰੇਡਾ ਸੋਹਣੀਆਂ ਕੰਡੇ, ਆਹ ਬਿੱਟੂ ਧੰਮ ਦਾ ਵੀ ਨਾਂ ਜ਼ਿਕਰ ਹੁੰਦੀ ਹੈ। ਜਿੰਦੂ ਚਾਚਾ ਲਖਣ ਕੇ ਪੱਡੇ, ਬਿੱਟੂ ਵੀ ਸਾਡਾ ਵੀਰ ਹੈ। ਇਧਰ ਨਮਾਜ਼ੀਪੁਰੀ ਹੈ, ਦੁਨੀਆ ਦੇ ਮਹਾਰਥੀ ਪੈਂਦੇ ਹੋਏ ਆ। ਕੁਲਬੀਰਾ ਪੀਰ ਨਗਲਾ ਵੱਡਾ ਵੀਰ ਹੈ ਸਾਡਾ। ਇੱਕ ਵਾਰੀ ਅਗਲੇ ਚਾਂਦੀ ਦਾ ਇਸ਼ਾਰਾ ਲਾ ਲਈਏ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਕਬੱਡੀ ਦੇ ਤੇ ਮਹਾਰਥੀ ਅਨੇਕਾਂ ਇਕੱਠੇ ਹੋਏ ਅੱਜ ਪਿਆਰ ਲਗੇ ਆਏ ਹੈ। ਮੈਂ ਜਿੰਨੇ ਵੀ ਸ਼ਬਦ ਬੋਲਾਂ ਓਨੇ ਘੱਟ ਹੈ। ਕਹਿੰਦਾ ਬਿਹਾਰੀਪੁਰੀ ਹੈ, ਨੇਕੀ ਸਿੱਧਵਾਂ ਵਰਗੇ, ਸੱਬਾ ਗੁਰਦਾਸਪੁਰੀ ਹੈ, ਅਮਰੀਕ ਵਰਗੇ, ਧੰਦੜਵਿੰਡੀ ਵਰਗੇ। ਉਧਰ ਸਭ ਤੋਂ ਧੰਨਵਾਦ ਕਰਾਂਗਾ ਰਾਣਾ ਪੰਜ ਮਾਝੇ ਵਾਲਾ ਹੈ, ਸੱਬਾ ਗੁਰਦਾਸਪੁਰੀ ਹੈ, ਪੰਮਾ ਨਮਾਜ਼ੀਪੁਰੀ ਹੈ, ਆਹ ਕਹਿੰਦੇ ਅਮਰੀਕ ਖੜਾ ਸਾਹਮਣੇ ਗੁਰਦਾਸਪੁਰੀ ਹੈ, ਕਹਿੰਦਾ ਬਿਹਾਰੀਪੁਰੀ ਹੈ, ਦੇਬਾ ਭੰਡਾਲ ਤੇ ਕੁਲਬੀਰਾ ਫੇਰ ਨੰਗਲ ਵਾਲਾ ਤੇ ਜਗਤਾਰ ਲਖਣ ਕੇ ਪੱਡੇ, ਜਗਦੀਪ ਪੰਜ ਦੁਨੀਆ ਨੂੰ ਦੱਸ।
ਅੱਜ ਭਾਜੀ ਸਾਡੇ ਪਿੰਡ ਨਿਜ਼ਾਮਪੁਰ ਕਬੱਡੀ ਗੋਲਡ ਕੱਪ ਹੋਇਆ, ਜਿਹਦੇ ਵਿੱਚ ਉੱਚ ਕੋਟੀ ਦੇ ਪਲੇਅਰ, ਪੁਰਾਣੇ ਪਲੇਅਰ ਰਾਣੇ ਵੰਝ ਵਰਗੇ ਭਾਈ ਹੁਣੀ, ਅੱਗੇ ਅਮਰੀਕ ਹੁਣੀ, ਦੇਬੇ ਪੰਡਾਲ ਹੁਣੀ, ਕਿੰਨਾ ਬਿਹਾਰੀ ਪੁਰੀਆ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਨਾਲ ਹੀ ਚਾਰ ਜ਼ਿਲ੍ਹਿਆਂ ਦੀਆਂ ਟੀਮਾਂ ਪਹੁੰਚੀਆਂ ਆ, ਜਿਹਦੇ ਵਿੱਚ ਉੱਚ ਕੋਟੀ ਦੇ ਪਲੇਅਰ ਖੇਡ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਪੁਰਾਣੇ ਪਲੇਅਰ ਇਕੱਠੇ ਹੋਏ, ਬਹੁਤ ਦਰਸ਼ਕਾਂ ਨੂੰ ਆਨੰਦ ਆਇਆ ਔਰ ਬਹੁਤ ਜ਼ਿਆਦਾ ਮਾਣ ਮਹਿਸੂਸ ਕੀਤਾ ਉਹਨਾਂ ਨੇ।
ਬਹੁਤ ਬਹੁਤ ਸਵਾਗਤ ਹੈ ਜੀ।
ਸਾਡੇ ਭਰਾ ਰਾਜੂ ਨਿਜ਼ਾਮਪੁਰ, ਸੁਖਵਿੰਦਰ ਯੂਕੇ ਤੇ ਰੌਕੀ ਜਰਮਨ ਜਾਮੇ ਦੇ ਲਈ ਇੱਕ ਹਜ਼ਾਰ ਭੇਜਿਆ। ਆ ਗੱਗੀ ਗੁੱਜਰ, ਉਹ ਗੱਗੀ ਗੁੱਜਰ, ਗੱਗੀ ਗੁੱਜਰ ਦਾ ਹੀ ਪੂਰਾ ਕਮਾਲ ਹੈ। ਆ ਗੱਗੀ ਗੁੱਜਰ ਇਹ ਚੱਕ ਦੇਸ ਰਾਜ ਦੇ ਮਿੱਠੂ ਦਾ ਨਾਸ਼ਾ ਪੱਠਾ ਮੇਰੇ ਮਿੱਤਰੋ। ਆਹ ਕਹਿੰਦੇ ਗੱਗੀ ਗੁੱਜਰ ਦਾ ਫਲ ਆ ਗਿਆ ਹੈ। ਪੰਜ ਸੌ ਫੇਰ ਰਾਜੂ ਨੇ ਮਾਨ ਕੀਤਾ ਹੈ। ਅਮਾਨ ਗੁੱਜਰ
ਕਬੱਡੀ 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 ਆ ਪਰਲੇ ਮੀਆਂ ਨੇ ਸਾਡੀਆਂ ਵਾਹ ਗੁੱਜਰ ਹੈ ਮੇਰੀ ਸਾਤੋਰੀਆਂ।
ਆ ਰਾਜੂ ਨੇ ਜਿਹੜਾ ਚਾਹੇ ਰੇਡ ਚਾਹੇ ਰਾਹੀ ਮੈਂ ਕਹਿੰਦਾ ਅਮਾਨ ਗੁੱਜਰ ਦੇ ਲਈ ਪੰਜ ਸੌ ਦੇ ਮਾਨ ਭੇਜੇ ਹੈ। ਯਾਨੀ ਕੋਲ ਸਾਹਿਬ ਵਸੀਆਂ ਆਇਓ ਆਖਰ ਪੰਜ ਸੌ ਅਮਾਨ ਗੁੱਜਰ ਦੇ ਲਈ। ਆਹ ਹੈ ਦੁੱਲਾ ਇੱਕ ਹੱਥ ਦੁੱਲਾ ਮੇਰੇ ਮਿੱਤਰੋ ਸੁਰਗਪੁਰੀਆ ਖੇਡਿਆ। ਆਹ ਕਦੇ ਕਦੇ ਫਰਿੱਜ ਵਾਲੇ ਦੁੱਲੇ ਦੇ ਚਰਚੇ, ਫਿਰ ਗੱਲਾਂ ਕਦੇ ਮੱਚਦੇ ਗਿਆਰ ਬੱਗੇ ਪਿੰਡ ਦੇ ਦੁੱਲੇ ਦੀਆਂ ਹੋਈਆਂ। ਫਿਰ ਕਹਿੰਦੇ ਨਾਨਾ ਸੁਣਨ ਵਾਲਾ ਖੇਡਿਆ ਤੇ ਅਮਰੀਕਾ ਦਾ ਵਸਨੀਕ ਬਣ ਗਿਆ ਦੁੱਲਾ ਚੱਠਿਆਂ ਵਾਲਾ। ਅੱਜ ਇਸ ਸਮੇਂ ਦਾ ਚੋਟੀ ਦਾ ਰੇਡਰ ਹੈ ਤੇ ਆਹ ਦੁੱਲਾ ਕਹਿੰਦੇ ਕੀੜਾ ਵਾਲੀ ਹੈ। ਪਰ ਮੰਗਾ ਨਾਗ ਕਰਦਾ ਇਸ਼ਾਰੇ, ਨੰਬਰ ਮਸੀਆਂ ਕੈਂਪ ਦਾ। ਫਿਰ ਰੀਫ ਕਰੀ
ਨਾਲ ਨਾਲ ਮੰਗਾ ਆ ਗਈ ਰੇਡ ਪਾਉਣ ਕਹਿੰਦੇ ਨਿੰਦੇ ਦੀ ਰੇਡ। ਆਹ ਦੇਖਾਂਗੇ ਤਾਨੇ, ਆਹ ਕਹਿੰਦੇ ਵੀ ਜਾਗੋ ਵੀ ਆਇਆ ਕਹਿਣਾ ਕਹਿੰਦੇ ਨਿੰਦੇ ਦਾ ਐਨ ਸਿਰੇ ਦੀਆਂ ਰੇਡਾਂ ਹੈ। ਹਾਂ ਕਹਿੰਦੇ ਵੀ ਮੰਗਾ ਬਈ ਪੰਜਾਬ
ਉੱਤੋਂ ਵੀਰ ਕਬੱਡੀ ਕਲੱਬ ਮਹਿਮਦਵਾਲ ਦੀ ਟੀਮ ਦਾ ਮੈਚ ਹੋਣਾ ਹੈ ਅੰਮ੍ਰਿਤਸਰ ਦੇ ਨਾਲ। ਪਹਿਲਾ ਮੈਚ ਹੈ ਕਲੱਬਾਂ ਦਾ, ਉਹਦੇ ਕਮੈਂਟੇਟਰ ਹੋਣਗੇ ਗੁਰਦੇਵ ਮਿੱਠਾ ਦਰਿਆ ਜੀ, ਉਹ ਤਿਆਰੀ ਕਰ ਲੈਣਗੇ ਅਗਲੇ ਮੈਚ ਦੀ। ਉਹਨਾਂ ਨੂੰ ਬੇਨਤੀ ਹੈ ਉਹ ਤਿਆਰੀ ਰੱਖਣਗੇ ਅਗਲੇ ਮੈਚ ਲਈ। ਹਾਂਜੀ, ਕਹਿ ਰਹੇ ਹੋ ਨਾ ਮੱਗੀ।
ਲਓ ਸਾਹਮਣੇ ਵੇਖਾਂਗੇ ਕਬੱਡੀ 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 ਕਬੱਡੀ।
ਲਖਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਪੁੱਜੇ ਹੋਏ ਹੈ। ਲਖਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਤੇ ਜਿੰਨੇ ਵੀ ਮਾਨਯੋਗ ਸ਼ਖਸੀਅਤਾਂ ਪਹੁੰਚੇ ਹੋਏ ਨੇ, ਬਹੁਤ ਬਹੁਤ ਧੰਨਵਾਦ ਹੈ। ਲਓ ਉਧਰ ਸਾਡੇ ਸੁਲੱਖਣ ਸਿੰਘ ਜੀ ਸਰਪੰਚ ਰੂਪਨਪੁਰ ਤੋਂ, ਸਾਰੇ ਵੀ ਬਹੁਤ ਬਹੁਤ ਧੰਨਵਾਦ। ਹਮਰੇ ਰੇਡ ਰੋਡੇ ਪਿੰਡ ਵਾਲੀ ਖਿਡਾਰਨ ਇਹ ਹਰਪ੍ਰੀਤ ਕੌਰ ਹੈ ਜਿਹਨੇ ਕਬੱਡੀ ਪਾ ਦਿੱਤੀ ਹੈ।
ਹਰਪ੍ਰੀਤ ਕੌਰ ਰੋਡੇ ਪਿੰਡ ਵਾਲੇ, ਜ਼ਿਲ੍ਹੇ ਮੋਗੇ ਦੇ ਮਸ਼ਹੂਰ ਪਿੰਡ ਰੋਡੇ ਪਿੰਡ। ਆਓ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਸਿਰ ਵਿੱਚ ਜੋੜਦੇ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਚ ਮੇਜਰ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਉਹ ਟੀਮ ਲੈ ਕੇ ਖੇਡ ਗਰਾਊਂਡ ਦੇ ਵਿੱਚ ਆ ਜਾਣਾ ਹੈ। ਤੇ ਧਰਮਿੰਦਰ ਧੀਮੀ ਮਹਿਮਦ ਵਾਲੀਆ
ਲੈ ਉੱਥੇ ਇੱਕ ਮਿੰਟ ਨਹੀਂ ਮੇਰੇ ਵੀਰੇ।
ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਬਹੁਤ ਬਹੁਤ ਵਧਾਈਆਂ। ਅੱਜ ਦਾ ਜੋ ਤੁਹਾਡੇ ਪਿੰਡ ਦੇ ਵਿੱਚ ਕਬੱਡੀ ਦਾ ਬਹੁਤ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਨਵੇਂ ਪਲੇਅਰਾਂ ਦੇ ਨਾਲ ਨਾਲ ਪੁਰਾਣੇ ਸਮੇਂ ਦੇ ਵਿੱਚ ਜੋ ਪਲੇਅਰ ਖੇਡਦੇ ਰਹੇ ਆ, ਜਿਨ੍ਹਾਂ ਨੇ ਮਾਂ ਖੇਡ ਕਬੱਡੀ ਨੂੰ ਬਹੁਤ ਪ੍ਰਫੁੱਲਤ ਕੀਤਾ, ਉਹ ਵੀ ਪਹੁੰਚੇ ਆ। ਕਿਵੇਂ ਦਾ ਲੱਗ ਰਿਹਾ ਜੀ?
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ ਇੱਥੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਨਿਜ਼ਾਮਪੁਰ ਰਾਜੂ ਯੂ ਐਸ ਏ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਹਰ ਸਾਲ। ਨਗਰ ਨਿਵਾਸੀ ਸੰਗਤਾਂ, ਐਨ ਆਰ I ਸੰਗਤਾਂ ਔਰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕਬੱਡੀ ਕੱਪ ਕਰਵਾਇਆ ਜਾਂਦਾ ਹਰ ਸਾਲ, ਤਾਂ ਕਿ ਬੱਚੇ, ਆਉਣ ਵਾਲੀ ਜਨਰੇਸ਼ਨ, ਨਵੀਆਂ ਪੀੜ੍ਹੀਆਂ ਨਸ਼ਿਆਂ ਤੋਂ ਮੁਕਤ ਰਹਿਣ ਔਰ ਗੇਮਾਂ ਦੇ ਵਿੱਚ ਹਿੱਸਾ ਲੈਣ ਔਰ ਚੜ੍ਹਦੀ ਕਲਾ ਵਿੱਚ ਰਹਿਣ, ਆਪਣੇ ਪਿੰਡ ਦਾ ਨਾਂ, ਪੰਜਾਬ ਦਾ ਨਾਂ, ਦੇਸ਼ ਦਾ ਨਾਂ ਉੱਚਾ ਕਰਨ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਕੋਟਨ ਕੋਟ ਧੰਨਵਾਦ ਇਹਨਾਂ ਦਾ।
ਕਿਵੇਂ ਦੇ ਪ੍ਰਬੰਧ ਕੀਤੇ ਗਏ, ਕਿਵੇਂ ਦਾ ਲੱਗ ਰਿਹਾ ਸਾਰਾ ਟੂਰਨਾਮੈਂਟ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਪ੍ਰਬੰਧ ਆ ਹਰ ਇੱਕ ਚੀਜ਼ ਦਾ, ਲੰਗਰ ਪ੍ਰਸ਼ਾਦਾ, ਚਾਹ ਪਾਣੀ, ਜਲ ਪਾਣੀ, ਜੋ ਵੀ ਬਹੁਤ ਵਧੀਆ ਸੁਚੱਜੇ ਢੰਗ ਨਾਲ ਪ੍ਰਬੰਧ ਕੀਤੇ ਗਏ ਆ।
ਜਿਹੜੀ ਪਿੰਡ ਦੀ ਪੰਚਾਇਤ ਆ, ਪੰਚਾਇਤ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾ ਰਿਹਾ ਜੀ?
ਹਾਂਜੀ, ਸਾਰੇ ਨਗਰ ਨਿਵਾਸੀ ਸੰਗਤਾਂ, ਪੰਚਾਇਤ ਵੱਲੋਂ ਪੂਰਾ ਸਹਿਯੋਗ ਹੈ ਇਹਨਾਂ ਨੂੰ।
ਸੁਖਵਿੰਦਰ ਦੀ ਯਾਦ ਤੇ ਸੁਖਵਿੰਦਰ ਭਾਜੀ ਯੂਕੇ।